ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜ੍ਹੇ ਆਂ ਪਿੰਡ ਇੱਟਾਂ ਵਾਲੀ ਤੇ ਆਪਣੀਆਂ ਨਾ ਪਹਿਲਾਂ ਵਾਲੀਆਂ ਵੀਡੀਓ 'ਚ ਤੁਸੀਂ ਬਹੁਤ ਲਾਂਭੇ ਦਿੰਦੇ ਹੁੰਦੇ ਆ ਯਾਰ ਵੀ ਜੇ ਕੋਈ ਮਸ਼ੀਨ ਚੰਗੀ ਵਿਖਾਤੀ ਯਾਰ, ਲੇਬਰ ਦਾ ਕੰਮ ਖੋਹ ਲਿਆ। ਤੇ ਅੱਜ ਆਪਾਂ ਸਪੈਸ਼ਲ ਇਸ ਕੰਮ ਵਾਸਤੇ ਆਏ ਆ। ਸਭ ਤੋਂ ਪਹਿਲਾ ਕੰਮ ਲੇਬਰ ਵਾਸਤੇ, ਕਿਸਾਨਾਂ ਵਾਸਤੇ ਵੀ ਰੁਜ਼ਗਾਰ ਹੈਗਾ ਵਾ, ਵਪਾਰੀਆਂ ਵਾਸਤੇ ਵੀ ਹੈਗਾ। ਤਿੰਨ ਧਿਰਾਂ ਵਾਸਤੇ ਰੁਜ਼ਗਾਰ ਅੱਜ ਦੇਣਾ ਤੁਹਾਨੂੰ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਲਿਓ। ਨਾਲ ਆਪਣੇ ਬਾਈ ਗੁਰਜੰਟ ਆ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਗੁਰਜੰਟ ਬਾਈ ਆਂਹਦਾ ਹੁੰਦਾ ਵੀ ਆਪਾਂ ਨੂੰ 300 ਬੰਦੇ ਦੀ ਲੋੜ ਆ ਹੁਣ ਲੇਬਰ ਦੀ ਸਭ ਤੋਂ ਪਹਿਲਾਂ, ਕਿਉਂਕਿ ਜਿਹੜੀ ਮਸ਼ੀਨਰੀ ਆ, ਜਦੋਂ ਆਪਾਂ ਕਹਿ ਦਿੰਦੇ ਕਿ ਮਸ਼ੀਨਰੀ ਨਾਲ ਆਪਾਂ ਕੰਮ ਕਰ ਲਿਆ, ਉਦੋਂ ਕਹਿ ਦਿੰਦੇ ਆ ਵੀ ਲੇਬਰ ਤੋਂ ਕੰਮ ਖੋਹ ਲਿਆ ਤੁਸੀਂ। ਤੇ ਸਹੀ ਗੱਲ ਆ ਨਾ ਜੰਟੇ ਬਾਈ? ਹਰੇਕ ਬੰਦਾ ਇਹ ਗੱਲ ਕਹਿੰਦਾ
ਬਿਲਕੁਲ ਕਹਿੰਦਾ ਜੀ, ਬਿਲਕੁਲ ਕਹਿੰਦੇ ਆ, ਹਾਂਜੀ।
ਤੇ ਆਪਣਾ ਕੀ ਹੁਣ ਕਨਸੈਪਟ ਕੀ ਆ ਬਾਈ ਇਹ?
ਆਪਣੀ ਜੀ ਮਟਰ ਦੀ ਤਰਾਈ ਤਕਰੀਬਨ ਜੀ 10 ਜਨਵਰੀ ਤੋਂ ਸਟਾਰਟ ਹੋ ਜਾਣੀ ਆ। ਹਾਂ। ਆਪਣੇ ਕੋਲ 125 ਏਕੜ ਮਟਰ ਦੀ ਬਿਜਾਈ ਆ ਜੀ। ਤੇ ਆਪਾਂ ਨੂੰ ਲੇਬਰ ਚਾਹੀਦੀ ਆ ਮਟਰ ਤੋੜਨ ਵਾਸਤੇ।
ਠੀਕ ਹੈ।
ਉਹ ਕਿਤੋਂ ਵੀ ਜੇ ਦੂਰੋਂ ਨੇੜਿਓਂ ਆਉਂਦੀ ਆ ਤਾਂ ਆਪਾਂ ਉਹਨਾਂ ਦਾ ਖਰਚਾ ਪੇ ਕਰਾਂਗੇ ਜੀ। ਹਾਂ। ਇਹ ਮਟਰ ਦੀ ਤਰਾਈ ਤਾਂ ਚਲੋ ਕਿਲੋਆਂ ਦੇ ਹਿਸਾਬ ਨਾਲ ਜਾਂ ਕੁਇੰਟਲਾਂ ਦੇ ਹਿਸਾਬ ਨਾਲ ਹੁੰਦੀ ਹੈ ਜੀ। ਜੇ ਕੋਈ ਲੇਬਰ ਨੇ ਅਪ ਡਾਊਨ ਕਰਨਾ ਤਾਂ ਆਪਾਂ ਜੋ ਉਹਦਾ ਗੱਡੀ ਦਾ ਕਿਰਾਇਆ ਦੇਵਾਂਗੇ ਜੀ।
ਠੀਕ ਹੈ।
ਡਰਾਈਵਰ ਦਾ ਖਰਚਾ ਦੇਵਾਂਗੇ ਜਾਂ ਆਪਾਂ ਆਪਦੀ ਪਰਸਨਲ ਗੱਡੀ ਭੇਜਾਂਗੇ ਜੀ। ਹਾਂ। ਦੂਜੀ ਗੱਲ, ਜੇ ਕਿਸੇ ਲੇਬਰ ਨੇ ਆਪਣੇ ਕੋਲ ਪਰਮਾਨੈਂਟ ਰਹਿਣਾ ਤਾਂ ਆਪਣੇ ਕੋਲ ਰਿਹਾਇਸ਼ ਦਾ ਪ੍ਰਬੰਧ ਹੈਗਾ ਜੀ। ਕੋਈ ਲੈਟਰਿਨ, ਬਾਥਰੂਮ, ਖਾਣਾ ਆਪਦਾ ਆਪੇ ਬਣਾਉਣਾ ਜੀ, ਹੋਰ ਸਾਰੀਆਂ ਸਹੂਲਤਾਂ ਆਪਾਂ ਦੇਵਾਂਗੇ।
ਵੀ ਜਿਹੜੀ ਲੇਬਰ ਆਪਣੇ ਨਾਲ ਇੱਕ ਵਾਰ ਜੁੜ ਗਈ, ਮੇਰੇ ਹਿਸਾਬ ਨਾਲ ਉਦੋਂ ਬਾਅਦ ਉਹ
ਲੰਮਾ ਸਮਾਂ ਚੱਲਣਾ ਜੀ। ਆਪਾਂ ਕਣਕ ਝੋਨੇ ਤੋਂ ਹਟ ਕੇ ਜੀ, ਆਪਾਂ ਨਾ ਕਣਕ ਬੀਜੀ ਹੈ ਜੀ, ਨਾ ਝੋਨਾ ਅੱਗੇ ਲਾਉਣਾ ਹੈਗਾ ਜੀ। ਅੱਛਾ। ਆਪਾਂ ਸਬਜ਼ੀ ਤੇ ਹੀ ਕੰਮ ਕਰਨਾ।
ਕਿੰਨੀ ਕਿੰਨੀ ਖੇਤੀ ਕੀਤੀ ਆ?
ਐਤਕੀ ਆਪਣੀ ਫਸਟ ਟਾਈਮ 125 ਕਿੱਲਾ ਜੀ, ਆਪਾਂ ਅਗਲੀ ਵਾਰੀ ਤਕਰੀਬਨ 400-500 ਕਿੱਲਾ ਹੋਰ ਵਧਾਵਾਂਗੇ ਜੀ।
ਅੱਛਾ, ਅਗਲੀ ਵਾਰ ਇਸ ਤੋਂ ਵੱਧ ਵਧਾ ਦੇਣਾ।
ਬਿਲਕੁਲ ਜੀ।
ਤੇ ਫੇਰ ਤਾਂ ਜਿਹੜੀ ਲੇਬਰ ਵੀ ਜੁੜਦੀ ਹੈ, ਕਿਉਂਕਿ ਇਹਨਾਂ ਦਿਨਾਂ 'ਚ ਕਈ ਵਾਰ ਲੇਬਰ ਨੂੰ ਪਾਸੇ ਆਸੇ ਜਾਣਾ ਪੈਂਦਾ ਕੰਮ ਨੂੰ, ਠੰਡ ਦੇ ਦਿਨ ਆ ਜਾਂਦੇ ਆ ਨਾ, ਤੇ ਪੱਕੀ ਲੇਬਰ ਯਾਨੀ ਕਿ ਜੁੜ ਸਕਦੀ ਹੈ।
ਪੱਕੀ ਲੇਬਰ ਜੁੜ ਸਕਦੀ ਹੈ ਜੀ। ਤਕਰੀਬਨ ਤਕਰੀਬਨ ਮੈਨੂੰ 10 ਤੋਂ 15 ਡਰਾਈਵਰ ਹਰ, ਮਤਲਬ ਸੀਜ਼ਨ ਅਸੀਂ ਤਿੰਨ ਵੈਜੀਟੇਬਲ ਕਰਦੇ ਹਾਂ, ਮਤਲਬ ਗਰਮੀ ਵਾਲੀ ਹੋ ਗਈ, ਸਰਦੀ ਵਾਲੀ ਹੋ ਗਈ, ਇਹ ਤੋਂ ਬਾਅਦ ਤਿੰਨ ਅਸੀਂ ਕ੍ਰੌਪਸ ਲੈਂਦੇ ਹਾਂ ਸਾਲ ਦੇ ਵਿੱਚ। 10 ਡਰਾਈਵਰ ਤਾਂ ਸਾਨੂੰ ਸੀਜ਼ਨ ਦੇ ਵਿੱਚ 10 ਤੋਂ 15 ਡਰਾਈਵਰਾਂ ਦੀ ਵੀ ਜ਼ਰੂਰਤ ਹੈ। ਡਰਾਈਵਰ ਹੋਣ ਉਹ ਵਧੀਆ ਸੈਲਰੀ ਪੇ ਕਰਾਂਗੇ ਡਰਾਈਵਰਾਂ ਨੂੰ ਜੀ। ਹਾਂ। ਖਾਣ ਪੀਣ ਤੋਂ, ਨਸ਼ੇ ਤੋਂ ਰਹਿਤ ਡਰਾਈਵਰ ਹੋਣ ਜੀ।
ਠੀਕ ਹੈ।
ਤੇ ਰਹਿਣ ਦਾ ਪ੍ਰਬੰਧ ਉਹਨਾਂ ਦਾ ਵੀ ਹੈਗਾ ਜੀ।
ਹਾਂ, ਇਹ ਵੀ ਮੈਨੂੰ ਬਹੁਤ ਫੋਨ ਆਉਂਦੇ ਹੁੰਦੇ। ਕਈ ਵਾਰ ਮੈਂ ਜੋ ਕਿਸੇ ਵੱਡੇ ਫਾਰਮ ਦੀ ਵੀਡੀਓ ਕਰਦਾ ਤਾਂ ਉੱਥੇ ਜਾ ਕੇ ਜੋ ਵੀਡੀਓ ਪਾਈ ਦੀ, ਉਦੋਂ ਬਾਅਦ ਡਰਾਈਵਰਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ, "ਬਾਈ ਸਾਨੂੰ ਕੰਮ ਤੇ ਰਖਾ ਦੇ।"
ਜੀ, ਡਰਾਈਵਰ ਆਪਾਂ ਨੂੰ ਖਾਣ ਪੀਣ ਤੋਂ ਬਿਨਾਂ 15 ਡਰਾਈਵਰ ਆਪਾਂ ਹਾਇਰ ਕਰ ਲਾਂਗੇ ਜੀ।
15 ਡਰਾਈਵਰ?
ਹਾਂਜੀ।
ਲਓ ਵੀ, 15 ਡਰਾਈਵਰਾਂ ਦਾ ਵੀ ਪ੍ਰਬੰਧ ਹੋ ਗਿਆ, ਯਾਨੀ ਕਿ 15 ਡਰਾਈਵਰ ਇੱਥੇ ਆ ਸਕਦੇ ਆ। 300 ਬੰਦਾ ਇਹ ਹੋ ਗਿਆ। ਇਸ ਤੋਂ ਬਾਅਦ ਆਪਾਂ ਜਿਹੜਾ ਵਪਾਰੀਆਂ ਵਾਸਤੇ ਹਨਾ, ਵੀ ਜੇ ਆਪਣੇ ਨਾਲ ਸਿੱਧਾ ਵਪਾਰੀ ਇੱਥੇ ਸੰਪਰਕ ਕਰਨਾ ਚਾਹੁੰਦਾ।
ਬਿਲਕੁਲ ਜੀ, ਅਸੀਂ ਮੋਸਟ welcome ਕਰਦੇ ਹਾਂ। ਕਿਤੋਂ ਵੀ ਦੂਰ ਨੇੜੇ ਦਾ ਮੇਰਾ ਭੈਣ ਭਰਾ ਵਪਾਰੀ ਆਊਗਾ ਤਾਂ ਮੋਸਟ welcome ਕਰਾਂਗੇ ਜੀ। ਜੋ ਬਾਜ਼ਾਰ ਦਾ ਭਾਅ ਉਸ ਰੇਟ ਸੌਦਾ ਦੇਵਾਂਗੇ ਜੀ।
ਠੀਕ ਹੈ।
ਕਈ ਵਾਰੀ ਦੂਰੋਂ ਵਪਾਰੀ ਆ ਜਾਂਦਾ, 200, 400, 500, 1000 ਕਿਲੋਮੀਟਰ ਤੇ ਆਪਣੇ ਕੋਲ ਆਉਂਦਾ, ਤਾਂ ਆਪਾਂ ਵਧੀਆ ਉਹਨੂੰ ਅਕਮੋਡੇਸ਼ਨ, ਫੂਡ ਦਾ ਪ੍ਰਬੰਧ ਕਰਕੇ ਦੇਵਾਂਗੇ ਜੀ। ਉਹ ਫੂਡ ਅਕਮੋਡੇਸ਼ਨ ਆਪਣੇ ਵੱਲੋਂ ਫ੍ਰੀ ਆਫ ਕਾਸਟ ਹੈ ਜੀ।
ਠੀਕ ਹੈ।
ਉਹ 10 ਦਿਨ ਰਹਿਣ, ਮਹੀਨਾ ਰਹਿਣ, ਜਿੰਨਾ ਦਿਨ ਮਰਜ਼ੀ ਰਹਿਣ ਜੀ, ਮੋਸਟ welcome ਕੀਤਾ ਜਾਊਗਾ। ਜੋ ਬਾਜ਼ਾਰ ਦੇ ਭਾਅ ਨਾਲ ਲੈਣਾ ਚਾਹਣਗੇ ਸੌਦਾ, ਆਪਾਂ ਦੇਣ ਨੂੰ ਹਾਜ਼ਰ ਹਾਂ ਜੀ।
ਯਾਨੀ ਕਿ ਆਪਾਂ ਖੇਤੀ ਐਤਕੀ ਇਹ ਪਹਿਲੀ ਵਾਰੀ ਸ਼ੁਰੂ ਕੀਤੀ ਹੈ ਸਬਜ਼ੀ ਦੀ, ਹੈ?
ਹਾਂਜੀ।
ਤੇ ਨਾਲ ਦੀ ਨਾਲ ਫਿਰ ਰਿਹਾਇਸ਼ ਰੂਸ਼ ਦਾ ਪ੍ਰਬੰਧ ਨਾਲ ਦੀ ਨਾਲ ਹੀ ਕਰ ਲਿਆ?
ਨਾਲ ਦੀ ਨਾਲ ਹੀ ਕਰ ਲਿਆ ਸਰ ਜੀ।
ਠੀਕ ਹੈ।
ਇਹ ਚੀਜ਼ ਆਪਾਂ ਪਹਿਲਾਂ ਹੀ ਫਿਊਚਰ ਸੋਚ ਕੇ ਕੀਤਾ ਹੋਇਆ ਸੀ ਵੀ ਇਸ ਚੀਜ਼ ਦੀ ਆਪਾਂ ਨੂੰ ਜ਼ਰੂਰਤ ਪਏਗੀ, ਪਏਗੀ। ਇਹ ਕਣਕ ਝੋਨਾ ਤਾਂ ਹੈ ਨਹੀਂ ਵੀ ਜਿਹੜਾ ਆਪਾਂ ਮਸ਼ੀਨਾਂ ਨਾਲ ਤੜਾਈ ਕਰ ਲਾਂਗੇ ਜੀ। ਜਿਹੜੀ ਸਬਜ਼ੀ ਹੈ ਤਕਰੀਬਨ ਤਕਰੀਬਨ 99% ਬੰਦਿਆਂ ਨੇ ਹੀ ਇਹਦੀ ਤਰਾਈ ਕਰਨੀ ਹੈ ਜੀ।
ਬਿਲਕੁਲ।
ਤੇ ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਟੋਰੇਜ ਦੀ, ਤੇ ਸਟੋਰੇਜ ਵਾਸਤੇ ਵੀ ਪ੍ਰਬੰਧ ਕਰ ਲਿਆ ਬਾਈ?
ਨਹੀਂ ਜੀ, ਹਜੇ ਆਪਾਂ ਸਟੋਰੇਜ ਵਾਲੇ ਬੰਨੇ ਕੰਮ ਕਰ ਰਹੇ ਹਾਂ, ਰਿਸਰਚ ਕਰ ਰਹੇ ਹਾਂ। ਹਾਂ। ਅਦਰ ਸਟੇਟਾਂ ਦੇ ਵਿੱਚ ਵਿਜ਼ਿਟ ਕਰ ਰਹੇ ਹਾਂ। ਹਾਂ। ਮਤਲਬ ਜਲਦੀ ਸਾਲ 2 ਸਾਲਾਂ ਦੇ ਵਿੱਚ ਆਪਾਂ ਇਹ ਸਟੋਰੇਜ ਵੱਲ ਨੂੰ ਲਿਜਾਣਾ ਹੈਗਾ ਜੀ।
ਠੀਕ ਆ। ਤੇ ਇੱਕ ਆਪਾਂ ਗੱਲ ਕਰਦੇ ਸੀ ਜਿਹੜੇ ਹੋਰ ਕਿਸਾਨਾਂ ਵਾਸਤੇ, ਉਹਨਾਂ ਵਾਸਤੇ ਕੀ ਤੁਸੀਂ ਮੌਕਾ ਦੇ ਰਹੇ?
ਕਿਸਾਨਾਂ ਵਾਸਤੇ ਜੀ, ਕਈ ਕਿਸਾਨ ਡਰਦੇ ਆ ਵੀ ਜਿਵੇਂ ਮੰਨ ਕੇ ਚੱਲੋ ਆਪਣੀ ਪੱਕੀ ਫਸਲ ਆ ਕਣਕ ਝੋਨਾ। ਹਾਂ। ਆਮ ਹੀ ਕਿਸਾਨ ਡਰਦੇ ਆ ਵੀ ਸਾਨੂੰ ਇਹ ਸਾਡੀ ਪੱਕੀ ਫਸਲ ਆ, ਸਬਜ਼ੀ ਪਤਾ ਨਹੀਂ ਹੋਣੀ ਜਾਂ ਨਹੀਂ ਹੋਣੀ ਗੀ। ਆਪਾਂ ਉਹਨਾਂ ਲਈ ਇੱਕ ਨਵੀਂ ਆਫਰ ਲੈ ਕੇ ਆਏ ਆ। ਸੀਡ ਤੋਂ ਲੈ ਕੇ ਸਾਰਾ ਆਪਾਂ ਜਦੋਂ ਤੱਕ ਉਹਨਾਂ ਦੀ ਫਸਲ ਕੰਪਲੀਟ ਹੋ ਜੂਗੀ, ਸਾਰੀ ਫਸਲ ਵੀ ਚੱਕਾਂਗੇ ਜੀ। ਜੇ ਉਹਨਾਂ ਨੇ ਸੀਡ ਤੋਂ ਲੈ ਕੇ ਰੇਹ ਖਾਦ ਘੱਟਾ ਸਾਰਾ ਸਾਰਾ ਲੈਣਾ ਤਾਂ ਅਸੀਂ ਉਹ ਵੀ ਦੇਵਾਂਗੇ। ਜੇ ਉਹ ਕਹਿੰਦੇ ਅਸੀਂ ਆਪਦਾ ਸੀਡ ਲੈਣਾ, ਆਪਦੀ ਰੇਹ ਘੱਟਾ ਪਾਵਾਂਗੇ, ਫਿਰ ਆਪਾਂ ਉਹਨਾਂ ਨੂੰ A to Z information ਦੇਵਾਂਗੇ ਹਰ ਚੀਜ਼ ਦੀ ਵੀ ਇਸ ਸਮੇਂ ਬਿਜਾਈ ਕਰਨੀ ਹੈ, ਇਸ ਸਮੇਂ ਖਾਦ ਖੁਰਾਕ ਦੀ ਜ਼ਰੂਰਤ ਆ, ਉਹ ਆਪਾਂ ਸਾਰੀਆਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਇਹ ਜਾਣੀ ਕਿ ਤੁਸੀਂ ਜਿਵੇਂ ਕੰਟਰੈਕਟ farming.
ਕੰਟਰੈਕਟ farming ਹੋ ਗਈ ਜੀ। ਜੇ ਤਾਂ ਉਹਨਾਂ ਨੇ
ਤਿੰਨ ਕਾਨੂੰਨਾਂ ਵਾਲੀ ਗੱਲ ਕਰਨ ਲੱਗਾ ਤੂੰ ਮੈਨੂੰ ਲੱਗਦਾ।
ਨਹੀਂ ਜੀ, ਤਿੰਨ ਕਾਨੂੰਨਾਂ ਵਾਲੀ ਕਿਹੜੀ ਗੱਲ ਹੈ ਜੀ? ਇਹ ਤਾਂ ਮੇਰੀ ਕੋਸ਼ਿਸ਼ ਇਹ ਆ ਵੀ ਮੈਂ ਆਪ ਨਹੀਂ ਤਕੜਾ ਹੋਣਾ ਜੀ, ਮੈਂ ਆਪਦੇ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂ। ਮੈਂ ਵੀ ਇੱਕ ਛੋਟਾ ਕਿਸਾਨ ਆ, 3 ਕਿੱਲੇ ਜ਼ਮੀਨ ਆ ਜੀ, ਮੈਂ ਵੀ ਐਡਾ ਵੱਡਾ ਰਿਸਕ ਲਿਆ ਜੀ। ਜਿਹੜਾ ਕੋਈ 2, 4, 5 ਕਿੱਲੇ ਵਾਲੇ, ਕਿੱਲੇ ਵਾਲੇ ਮੇਰੇ ਪਿੰਡ ਦੇ ਜਾਂ ਮੇਰੇ ਆਲੇ ਦੁਆਲੇ ਦੇ 10 ਪਿੰਡਾਂ ਵਾਲੇ ਕਿਸਾਨ ਆ, ਉਹਨਾਂ ਨੂੰ ਜੋੜਨ ਦਾ ਮਕਸਦ ਇਹ ਵੀ ਇੱਕ ਵਾਰੀ ਉਹਨਾਂ ਨੂੰ ਮੈਂ ਸੇਫ ਆਪਦੀ ਫਸਲ ਕਰਨ ਜੀ, ਉਸ ਤੋਂ ਬਾਅਦ ਮੇਰੇ ਨਾਲ ਕੰਟੈਕਟ ਨਾ ਕਰਨ। ਕਿ ਬੌਂਡ ਨਹੀਂ ਵੀ ਸਾਰੀ ਉਮਰ ਲਈ ਉਹਨਾਂ ਨੇ ਮੇਰੇ ਨਾਲ ਹੀ ਕੰਮ ਕਰਨਾ। ਇਹ ਤਾਂ ਇੱਕ ਉਹਨਾਂ ਨੂੰ ਤਰੀਕਾ ਦੱਸਣਾ ਵੀ ਐਦਾਂ ਐਦਾਂ ਫਸਲ ਹੁੰਦੀ ਹੈ ਜੀ, ਤੁਸੀਂ ਫਸਲ ਨੂੰ ਕਰੋ, ਆਪਦਾ ਮਾਰਕੀਟ ਆਪ ਬਣਾਓ।
ਠੀਕ ਹੈ।
ਮੇਰੀ ਕੋਸ਼ਿਸ਼ ਹੈ ਵੀ ਅੱਜ ਤਾਂ ਚਲੋ ਆਪਣੇ ਕੋਲ 125 ਏਕੜ, 200, 125 ਏਕੜ ਦੀ ਖੇਤੀ ਕਰ ਰਹੇ ਆ। ਮੇਰੀ ਕੋਸ਼ਿਸ਼ ਹੈ ਮੇਰੇ ਆਲੇ ਦੁਆਲੇ ਦੇ 1000 ਪਿੰਡ, ਮਤਲਬ ਜਿਹੜੇ ਪੰਜ ਸੱਤ ਪਿੰਡ ਆ, 1000, 1500 ਕਿੱਲੇ ਦੀ ਖੇਤੀ ਕਰਨ।
ਠੀਕ ਹੈ।
ਤੇ ਸਾਨੂੰ ਕਿਤੇ ਜਾਣ ਦੀ ਲੋੜ ਨਾ ਪਵੇ, ਸਾਡੇ ਖੁਦ ਇੱਥੇ ਵਪਾਰੀ ਆਵੇ, ਖੁਦ ਇੱਥੇ ਚੱਲੇ। ਵੀ ਸਾਡੇ ਚ ਮੰਡੀ ਕਰਨ ਦਾ ਆੜ੍ਹਤ ਦਾ ਖਰਚਾ ਬਚੂਗਾ ਜੀ, ਫੇਰ ਸਾਨੂੰ ਟਰਾਂਸਪੋਰਟੇਸ਼ਨ ਬਚੂਗੀ ਜੀ, ਸਾਡਾ ਟਾਈਮ ਸੇਵ ਹੋਊਗਾ।
ਠੀਕ ਹੈ।
ਕਿੱਥੇ ਸਾਨੂੰ ਸਵੇਰੇ 3 ਵਜੇ ਉੱਠਣਾ ਪੈਂਦਾ ਜੀ, ਜੇ ਅਸੀਂ ਦੂਰ ਦੀ ਮੰਡੀ ਕਰਨੀ ਆ, 2 ਵਜੇ ਉੱਠ ਕੇ ਜਾਂਦੇ ਆ ਜੀ, ਉੱਥੇ ਮਨਮਰਜ਼ੀ ਦਾ ਭਾਅ ਹੁੰਦਾ, ਸਾਡੇ ਖੇਤ ਦੇ ਵਿੱਚ ਫਸਲ ਆ ਤੇ ਸਾਡਾ ਭਾਅ ਹੋਊਗਾ।
ਸਾਡਾ ਭਾਅ ਹੋਊਗਾ, ਬਿਲਕੁਲ। ਤੇ ਖੇਤੀ ਜ਼ਿਆਦਾ ਮਟਰ ਦੀ ਕੀਤੀ ਆ?
ਇਸ ਵਾਰ ਜ਼ਿਆਦਾ ਮਟਰ ਦੀ ਹੈ ਜੀ, ਮਟਰ ਹੈਗਾ ਇਹ, ਪਿਆਜ਼ ਆ, ਮੂਲੀ ਆ, ਮੇਥਾ ਵੀ ਹੈਗਾ ਸੀ ਆਪਣੇ ਕੋਲੇ ਜੀ। ਅੱਛਾ। ਪਾਲਕ, ਧਨੀਆ, ਮਤਲਬ ਆਲਮੋਸਟ ਐਤਕੀ ਟਰਾਇਲ ਆਪਾਂ ਅੰਡਰ ਟਰਾਇਲ ਕੰਮ ਕੀਤਾ ਸੀ ਜੀ। ਜ਼ਿਆਦਾ ਆਪਣੇ ਕੋਲ ਮਟਰ ਆ ਜੀ।
ਠੀਕ ਆ।
ਦੂਜੀ ਆਪਣੀ ਹੈਗੀਆਂ ਵੈਜੀਟੇਬਲ, ਤੇ ਬਾਕੀ ਉਹ ਤਾਂ ਮਾਰਕੀਟ ਕਰੀ ਜਾਂਦੇ ਆ।
ਬਾਕੀ ਜਿਵੇਂ ਤੂੰ ਪਹਿਲਾਂ ਦੱਸਦਾ ਸੀ ਬਾਈ ਵੀ ਘੁੰਮ ਕੇ ਆਇਆ ਪਾਸੇ ਆਸੇ, ਮਟਰ ਦੇਖ ਕੇ ਆਇਆ, ਤੇ ਤੇਰੇ ਮਟਰ ਦੀ ਇਹ ਕਿੰਨੇ ਟਾਈਮ ਦਾ ਮਟਰ ਹੈਗਾ ਤੇ ਕਿਵੇਂ ਆ, ਤੈਨੂੰ ਕਿਵੇਂ ਲੱਗਦਾ ਆਸੇ ਪਾਸੇ?
ਮਟਰ ਮੰਨ ਕੇ ਚੱਲੋ ਜੀ, ਇਹ 3 ਕੁ ਮਹੀਨੇ ਦੇ ਕਰੀਬ ਕਰੀਬ ਹੈਗਾ ਜੀ। ਅੱਛਾ। ਤੇ ਬਸ ਤੜਾਈ ਸ਼ੁਰੂ ਹੈ ਜੀ, ਇਹ 4 ਕੁ ਮਹੀਨੇ ਦੀ ਖੇਤੀ ਹੈਗੀ, 120 ਦਿਨ ਦੀ ਖੇਤੀ ਹੈ ਤਕਰੀਬਨ ਜੀ ਇਹ।
ਅੱਛਾ, ਵੀ ਯਾਨੀ ਕਿ 1 ਮਹੀਨੇ ਦੇ ਵਿੱਚ ਤੜਾਈ ਹੋ ਜਾਣੀ?
ਹਾਂਜੀ, ਤੜਾਈ ਹੋ ਜਾਣੀ ਹੈ ਜੀ।
ਵੀ ਯਾਨੀ ਕਿ ਤੈਨੂੰ ਲੱਗਦਾ ਵੀ ਆ ਪਹਿਲੀ ਵਾਰ ਜਿਵੇਂ ਲਾਇਆ ਵਾ, ਵੀ ਪਾਸੇ ਆਸੇ ਜੇ ਦੇਖੀਆਂ ਫਸਲਾਂ ਤੇ ਲੱਗਦਾ ਵੀ ਠੀਕ ਆ?
ਨਹੀਂ ਨਹੀਂ, ਬਹੁਤ ਵਧੀਆ ਰਿਜ਼ਲਟ ਹੈਗਾ ਜੀ, ਮਤਲਬ ਮਿਹਨਤ ਕੀਤੀ ਹੈ, ਲੱਗਦਾ ਵੀ ਹੈ ਮਿਹਨਤ ਕੀਤੀ ਹੈ ਜੀ।
ਹਾਂ ਹਾਂ ਹਾਂ, ਵੱਡੀ ਗੱਲ ਤਾਂ ਇਹੀ ਹੁੰਦੀ ਆ।
ਬਾਕੀ ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦਾ, ਜਿਵੇਂ ਆਪਣੇ ਬੌਰੀਏ ਸਿੱਖ ਭਰਾ ਹੈਗੇ ਆ ਜੀ, ਆਪਣਾ ਤਾਂ ਚਲੋ ਵੱਡਾ ਕੰਮ ਆ, ਉਹਨਾਂ ਨੂੰ ਪੈਲੀ ਕਈ ਵਾਰੀ ਜ਼ਮੀਨ ਠੇਕੇ ਤੇ ਨਹੀਂ ਮਿਲਦੀ ਗੀ, ਆਪਾਂ ਨੂੰ ਐਡਵਾਂਸ ਦੇ ਵਿੱਚ ਦੱਸ ਦੇਣ ਵੀ ਸਾਨੂੰ ਆਹ 10 ਕਿੱਲੇ ਆਹ ਚੀਜ਼ ਤਿਆਰ ਕਰ ਦਿਓ, 20 ਕਿੱਲੇ ਆਹ ਤਿਆਰ ਕਰ ਦਿਓ, ਪਹਿਲਾਂ ਹੀ ਸਾਡੇ ਨਾਲ ਰੇਟ ਤੈਅ ਕਰਕੇ ਬੀਜ ਦੀ ਚੋਣ ਆਪਦੀ ਖੁਦ ਕਰਾ ਕੇ ਅਸੀਂ ਪੂਰੀ ਕ੍ਰੌਪ ਤਿਆਰ ਕਰਕੇ ਵੀ ਦਿੰਦੇ ਆ। ਅੱਛਾ।
ਜਿਵੇਂ ਹੁਣ ਆਪਣੇ ਕੋਲੇ ਮੂਲੀ ਸੀ 7 ਕਿੱਲੇ ਜੀ, ਉਹ ਆਪਾਂ 1 ਲੱਖ ਰੁਪਏ ਦੇ ਹਿਸਾਬ ਨਾਲ ਕਿੱਲੇ ਦੀ ਸੇਲ ਕਰਤੀ, ਮੇਥਾ ਸੇਲ ਕੀਤਾ ਹੈ, ਪਾਲਕ ਧਨੀਆ ਸੇਲ ਕਰਤਾ। ਇਵੇਂ ਜਿਵੇਂ ਮੇਰੇ ਇਲਾਕੇ ਦੇ ਵਾਰੀਅਰ ਸਿੱਖ ਆ ਜਾਂ ਕੋਈ ਵੀ ਮਿਹਨਤੀ ਇਨਸਾਨ ਆ।
ਤਿਆਰ ਤੁਸੀਂ ਕਰ ਲਈ ਜਦੋਂ
ਹਾਂ, ਹੁਣ ਐਦਾਂ ਵੀ ਆ, ਜਿਵੇਂ ਹੁਣ ਮਟਰ ਕਿਸੇ ਵੀਰ ਭਰਾ ਨੇ ਲੈਣੇ ਹੋਣ, ਡਾਇਰੈਕਟ ਵੀ ਕਿਸੇ ਨੇ ਕੋਈ 5 ਕਿੱਲੇ ਲੈਣੇ ਹੋਣ, 2 ਕਿੱਲੇ ਲੈਣੇ ਹੋਣ, ਕਿੱਲਾ ਲੈਣਾ ਹੋਵੇ, ਘੱਟੋ ਘੱਟ ਅਸੀਂ ਕਿੱਲਾ ਦੇਵਾਂਗੇ ਜੀ।
ਅੱਛਾ, ਵੀ ਮੰਨ ਲਓ ਵੀ ਜੇ ਕੋਈ ਵੀ ਬੰਦਾ ਖੜੀ ਫਸਲ ਹੀ ਲੈਣਾ ਚਾਹੁੰਦਾ, ਖਰੀਦਣਾ ਚਾਹੁੰਦਾ, ਕਰ ਲਓ।
ਹਾਂ, ਅਸੀਂ ਉਹ ਵੀ ਦੇ ਬਿਲਕੁਲ।
ਤੇ ਆਪਦੇ ਤੁੜਾਈ ਕਰਕੇ ਆਪ
ਆਪਦੇ ਲੈ ਲਓ, ਅਸੀਂ ਨੈਟ ਪੈਸੇ ਲੈਣੇ ਆ ਜੀ। ਇਹ 'ਚ ਤੁਹਾਨੂੰ ਉਹਨਾਂ ਨੂੰ ਲਾਸ ਵੀ ਹੋ ਸਕਦਾ, ਪ੍ਰੋਫਿਟ ਵੀ ਹੋ ਸਕਦਾ, ਜੋ ਵੀ ਆ ਖੇਤ ਦਿਖਾ ਕੇ ਅਸੀਂ ਪੈਸੇ ਲੈ ਲੈਣੇ ਜੀ।
ਠੀਕ ਆ, ਵੀ ਖੜੀ ਫਸਲ ਦਾ ਸੌਦਾ ਐਂ ਵੀ ਹੋ ਜਾਊਗਾ ਵੀ ਜੇ 4 ਕਿੱਲੇ ਲੈਣੇ ਆ।
ਹਾਂ, ਇੰਜ ਕਿਸੇ ਨੇ ਕਰਨਾ, ਜਿੰਨੇ ਕਿਸੇ ਨੇ ਲੈਣੀ ਆ, ਉਹ ਵੀ ਲੈ ਸਕਦਾ।
ਇਹ ਵੀ ਵੱਡੀ ਗੱਲ ਆ ਵੀ ਜਿਹੜਾ ਬੰਦੇ ਹੁਣ ਜਿਨ੍ਹਾਂ ਨੂੰ ਨਹੀਂ ਠੇਕੇ ਤੇ ਪਹਿਲਾਂ ਜ਼ਮੀਨ ਮਿਲੀ ਤੇ ਜਿਹੜੇ ਹੁਣ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ, ਤੁਹਾਡੇ ਤੋਂ ਕਿੱਲਾ ਲੈਣ ਤੇ ਇੱਥੇ ਆਪਦਾ
ਬਿਲਕੁਲ, ਬਿਲਕੁਲ ਜੀ। ਆਮ ਹੀ ਵਾਰੀਅਰ ਸਿੱਖ ਵਿਚਾਰੇ ਆਉਂਦੇ ਆ ਵੀ ਸਾਨੂੰ ਜ਼ਮੀਨ ਨਹੀਂ ਮਿਲੀ ਜੀ। ਮਿਹਨਤਕਸ਼ ਕੌਮ ਆ, ਜਿਵੇਂ ਆਪਾਂ ਨੂੰ ਤਾਂ ਲੇਬਰ ਕਾਸਟ ਬਹੁਤ ਜ਼ਿਆਦਾ ਪੈ ਜਾਂਦੀ, ਉਹਨਾਂ ਦਾ ਪਰਿਵਾਰ ਹੁੰਦਾ, ਮੰਨ ਲਓ ਕਿਸੇ ਦਾ 10 ਜਣੇ ਦਾ, 15 ਜਣੇ ਦਾ ਪਰਿਵਾਰ ਆ ਜੀ, ਉਹਨਾਂ ਨੇ ਤਰਾਈ ਆਪ ਕਰ ਲੈਣੀ, ਉਹਨਾਂ ਨੂੰ ਇਹੀ ਪ੍ਰੋਫਿਟ ਜ਼ਿਆਦਾ ਹੋ ਜਾਂਦਾ ਜੀ।
ਜ਼ਿਆਦਾ ਹੋ ਜਾਂਦਾ।
ਆਪਾਂ ਨੂੰ ਲੇਬਰ ਕਾਸਟ ਮੰਨ ਕੇ ਚੱਲੋ ਜੀ, ਇਹਦੀ ਤਰਾਈ ਦਾ 15 ਤੋਂ 20 ਹਜ਼ਾਰ ਰੁਪਏ ਕਿੱਲੇ ਦੀ ਕਾਸਟ ਪਊਗੀ ਮਿਨੀਮਮ ਤੋਂ ਮਿਨੀਮਮ।
ਹਾਂ, ਸਹੀ।
ਐਵਰੇਜ ਇਹਦਾ 60 ਕੁਇੰਟਲ ਮਤਲਬ ਰਹਿੰਦਾ ਹੈਗਾ ਇਹ ਝਾੜ।
ਠੀਕ ਹੈ।
60 ਕੁਇੰਟਲ ਨੂੰ ਆਪਾਂ ਜੇ 3-4 ਰੁਪਏ ਨਾਲ ਕੈਲਕੂਲੇਸ਼ਨ ਕਰੀਏ ਤਾਂ ਉਹ 20-25 ਹਜ਼ਾਰ ਦਾ ਖਰਚਾ ਹੈਗਾ।
ਖਰਚਾ ਹੈਗਾ ਵਾ।
ਹਾਂਜੀ।
ਤੇ ਚਲੋ ਬਸ ਇਹੀ ਇੱਕ ਸੁਨੇਹਾ ਸੀਗਾ ਤੇ ਇਹਦੇ ਵਿੱਚ ਗੱਲਾਂ ਕਾਫੀ ਆ ਗਈਆਂ ਵਾ। ਤਿੰਨ ਚਾਰ ਵਰਗ, ਯਾਨੀ ਕਿ ਵੀ ਚਾਰ ਵਰਗ ਹੀ ਹੋ ਗਏ ਆ, ਵੀ ਚਾਰਾਂ ਵਰਗਾਂ ਨੂੰ ਕੰਮ ਮਿਲ ਸਕਦਾ ਇਹਦੇ ਵਿੱਚ।
ਬਾਕੀ ਆਪਣਾ ਹੋਰ ਆ ਵੀ ਕਣਕ ਝੋਨੇ ਨੂੰ ਛੱਡੋ ਜੀ, ਸਬਜ਼ੀਆਂ ਲਾਓ, ਹੋਰ ਬੜੇ ਮਤਲਬ ਵਧੀਆ ਪ੍ਰੋਫਿਟ ਹੈਗਾ ਸਬਜ਼ੀ ਦੇ ਕੰਮ ਦੇ ਵਿੱਚ। ਇਹ ਨਹੀਂ ਗੱਲ ਹੈਗੀ, ਦੁੱਗਣਾ ਤਿੱਗਣਾ ਪ੍ਰੋਫਿਟ ਆਪਾਂ ਕਣਕ ਝੋਨੇ ਨੂੰ ਛੱਡ ਕੇ ਕਰ ਸਕਦੇ ਆ।
ਪਰ ਤੂੰ ਆ ਪਿਛਲੇ 5-7 ਮਹੀਨਿਆਂ ਦੇ ਵਿੱਚ ਦੇਖ ਲਿਆ ਵੀ ਪ੍ਰੋਫਿਟ ਹੋ ਰਿਹਾ।
ਬਹੁਤ ਸੋਹਣਾ ਪ੍ਰੋਫਿਟ ਆ ਜੀ। ਆਪਾਂ ਮੰਨ ਲਓ ਅਗੇਤੀ ਮੂਲੀ ਲਾਈ ਸੀ ਜੀ, ਐਵਰੇਜ ਮੰਨ ਕੇ ਚੱਲੋ ਜੀ, ਆਪਣੇ ਕੋਲ 5 ਕਿੱਲੇ ਮੂਲੀ ਸੀ, 2.5 ਲੱਖ ਪਲੱਸ ਖਰਚਾ ਕੱਢ ਕੇ ਆਪਾਂ ਨੂੰ ਪ੍ਰੋਫਿਟ ਹੋਇਆ।
ਅੱਛਾ, ਅੱਛਾ।
ਕੱਲੀ ਮੂਲੀ ਜੋ ਜਿਹੜੀ ਕਿ ਮੰਨ ਕੇ ਚੱਲੋ 60 ਦਿਨ ਦੀ ਕ੍ਰੌਪ ਆ।
ਹਾਂ, ਬਿਲਕੁਲ।
ਅੱਗੇ ਵੀ ਅਸੀਂ ਜਿਹੜਾ ਝੋਨਾ ਨਹੀਂ ਲਾ ਰਹੇ ਜੀ, ਇਸ ਤੋਂ ਬਾਅਦ ਆਪਾਂ ਮਤੀਰੇ ਦੀ ਖੇਤੀ ਕਰਨੀ, ਸੈਂਚਰੀ ਲਾਉਣੀ ਸਾਰੀ ਜੀ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਝੋਨਾ ਨਹੀਂ ਲਾ ਰਹੇ, ਝੋਨਾ ਕਣਕ ਆਪਾਂ ਮਰਲਾ ਵੀ ਨਹੀਂ ਲਾ ਰਹੇ।
ਅੱਛਾ, ਅੱਛਾ।
ਸਾਰੀ ਆਪਾਂ ਇਦਾਂ ਦੀ ਖੇਤੀ ਕਰਨੀ, ਡਿਫਰੈਂਟ ਖੇਤੀ ਦੇ ਮਾਡਲ ਨੂੰ ਲੈ ਕੇ ਜਾ ਰਹੇ ਹਾਂ।
ਬਿਲਕੁਲ, ਬਿਲਕੁਲ, ਬਹੁਤ ਵਧੀਆ ਗੱਲ ਆ, ਯਾਨੀ ਕਿ ਵੀ ਇਸ ਪਾਸੇ ਆਉਣਾ, ਇੱਕ ਫਸਲਾਂ ਦੇ ਵਿੱਚ, ਇੱਕ ਸਬਜ਼ੀਆਂ ਦੇ ਵਿੱਚ ਅਲੱਗ-ਅਲੱਗ ਸਬਜ਼ੀਆਂ ਲਾਉਣੀਆਂ, ਇਹ ਵੱਡੀ ਗੱਲ ਹੈਗੀ ਆ। ਤੇ ਪਹਿਲੀ ਵਾਰੀ ਯਾਨੀ ਕਿ ਵੱਡਾ ਕੰਮ ਲਿਆ, ਰਿਸਕ ਵੱਡਾ ਲਿਆ ਵਾ। ਇਹ ਰਿਸਕ ਲੈਣ ਦਾ ਕਾਰਨ ਵੀ ਇਹ ਸੀਗਾ ਵੀ ਵਪਾਰੀ ਸਿੱਧਾ ਖੇਤ 'ਚ ਆ ਜਾਏ।
ਬਿਲਕੁਲ ਜੀ, ਬਿਲਕੁਲ। ਹੈ ਨਾ? ਹਾਂਜੀ, ਜੇ ਆਪਾਂ ਕਿੱਲਾ 2 ਕਿੱਲੇ ਲਾ ਲੈਂਦੇ ਆ ਜੀ, ਫਿਰ ਆਪਾਂ ਮੰਡੀਕਰਨ ਕਰਦੇ ਆ। ਪਹਿਲੀ ਗੱਲ ਤਾਂ ਆਪਣੇ ਕੋਲ ਇੰਨਾ ਵੱਡਾ ਸਾਧਨ ਨਹੀਂ ਹੈਗਾ ਵੀ ਆਪਾਂ ਗੱਡੀ ਕਰਾ ਕੇ ਲੈ ਜਾਈਏ। ਪਹਿਲੀ ਗੱਲ ਤਾਂ ਕਿੱਲੇ 'ਚੋਂ ਆਪਣੇ ਗੱਡੀ ਦਾ ਮਾਲ ਨਹੀਂ ਹੁੰਦਾ।
ਮਾਲ ਨਹੀਂ ਹੁੰਦਾ।
ਮਾਲ ਆਪਾਂ ਜੇ ਕਰ ਵੀ ਲਿਆ, ਫਿਰ ਮੰਡੀਕਰਨ ਆਪਾਂ ਲੋਕਲ ਜਾਂਦੇ ਆ, ਦੂਰ ਦੀ ਮੰਡੀ ਆਪਾਂ ਕਰ ਨਹੀਂ ਸਕਦੇ। ਮੰਨ ਲਓ ਜਦੋਂ ਦਿੱਲੀ ਦੀ ਆਜ਼ਾਦਪੁਰ ਮੰਡੀ ਹੋ ਗਈ ਜਾਂ ਜੰਮੂ ਕਸ਼ਮੀਰ ਹੋ ਗਿਆ ਜਾਂ ਸ਼੍ਰੀਨਗਰ ਆਪਾਂ ਵਗੈਰਾ, ਉੱਥੇ ਆਪਾਂ ਉਦੋਂ ਹੀ ਜਾ ਸਕਦੇ ਆ ਜਦੋਂ ਆਪਣੇ ਕੋਲੇ ਬਲਕ ਕੁਆਂਟਿਟੀ 'ਚ ਮਾਲ ਆ।
ਬਿਲਕੁਲ, ਬਿਲਕੁਲ ਸਹੀ।
ਤੇ ਛੋਟੀ ਮੰਡੀਕਰਨ 'ਚ ਆਪਾਂ ਨੂੰ ਪ੍ਰੋਬਲਮ ਹੀ ਪ੍ਰੋਬਲਮ ਰਹਿੰਦੀ ਆ, ਨਾ ਆਪਣਾ ਆੜ੍ਹਤੀਆ ਗੱਲ ਸੁਣਦਾ ਹੈ, ਨਾ ਕੋਈ ਹੋਰ ਸੁਣਦਾ ਹੈ, ਸੋ ਆਪਾਂ ਨੂੰ ਉਸ ਦੇ ਵਿੱਚ ਲਾਸ ਹੁੰਦਾ ਹੈ।
ਲਾਸ ਹੁੰਦਾ।
ਇਸੇ ਲਾਸ ਕਰਕੇ ਆਪਾਂ ਇੱਕ ਸਕੀਮ ਲੈ ਕੇ ਆਏ, ਜੇ ਕਿਸੇ ਨੇ ਕੰਟਰੈਕਟ farming ਦੇ ਵਿੱਚ ਆਪਣੇ ਨਾਲ ਜੁੜਨਾ ਹੋਵੇ ਤਾਂ ਮੋਸਟ welcome ਆ। ਇਹ ਹੈਗਾ 10-15 ਕਿਲੋਮੀਟਰ ਦੇ ਰੇਂਜ 'ਚ।
ਹਾਂ, ਹਾਂ, ਹਾਂ।
ਜੇ ਕਿਸੇ ਨੇ ਮੰਨ ਕੇ ਚੱਲੋ 100 ਕਿਲੋਮੀਟਰ ਦੇ, 200 ਕਿਲੋਮੀਟਰ ਦੇ ਵਿੱਚ ਆਪਣੇ ਨਾਲ ਜੁੜਨਾ ਚਾਹੁੰਦਾ ਹੈ, ਘੱਟੋ ਘੱਟ ਇੱਕ ਪਿੰਡ ਦੇ ਵਿੱਚ 50 ਕਿੱਲੇ।
ਅੱਛਾ, ਵੀ ਹੋਣ ਇੰਨੇ, ਹਾਂ।
ਇੰਨੀ ਮਿਨੀਮਮ ਹੋਵੇ, ਕਿਉਂਕਿ ਸਾਡੀ ਟੀਮ ਨੇ ਜਾਣਾ ਹੈ, ਵਿਜ਼ਿਟ ਕਰਨਾ ਹੈ, ਕੋਈ ਬੀਜ ਪ੍ਰੋਵਾਈਡ ਕਰਨਾ ਹੈ, ਮੈਡੀਸਨ ਪ੍ਰੋਵਾਈਡ ਕਰਨੀ ਆ, ਪੈਸਟੀਸਾਈਡ ਦੇ ਕੇ ਆਉਣਾ ਕਿਸੇ ਵੀ ਤਰ੍ਹਾਂ ਦਾ, ਫਿਰ ਸਾਨੂੰ ਟਰਾਂਸਪੋਰਟੇਸ਼ਨ ਦਾ ਵੀ ਦੇਖਣਾ ਪਊਗਾ।
ਬਿਲਕੁਲ ਬਿਲਕੁਲ।
ਹਾਂ, ਉਹਦੇ ਲਈ ਮੋਸਟ welcome ਆ ਜੀ। ਭਲਾ 1000 2000 ਕਿੱਲੇ ਦੀ ਕੰਟਰੈਕਟ farming ਕੋਈ ਕਰਨਾ ਚਾਹੁੰਦਾ ਹੋਵੇ ਤਾਂ ਕਰ ਲੈ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਬਾਈ ਜੰਟੇ।
ਰਿਟਨ ਦੇ ਵਿੱਚ ਐਗਰੀਮੈਂਟ ਹੋਏਗਾ ਜੀ, ਜੋ ਰੇਟ ਤੈਅ ਹੋ ਗਿਆ ਉਸ ਰੇਟ ਅਸੀਂ ਮਾਲ ਚੱਕਾਂਗੇ।
ਠੀਕ ਹੈ, ਤੇ ਚਲੋ ਠੀਕ ਆ, ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਧੰਨਵਾਦ ਬਾਈ ਜੰਟੇ।
ਓਕੇ ਜੀ, ਧੰਨਵਾਦ ਵੀਰੇ।
ਤੇ ਨੰਬਰ ਬਾਈ ਦਾ ਚੱਲਦੇ ਆ ਸਕਰੀਨ ਤੇ, ਸੰਪਰਕ ਕਰ ਲਿਓ।